ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਰਾਮਦਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਸਰਬਜੀਤ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਵਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਓ। ਇਹ ਆ ਵੀ ਤਸੱਲੀ ਆਪਣੀ ਇੱਥੋਂ ਹੀ ਕਰਕੇ ਲੈ ਜਾਓ ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੋ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਬੜੀ ਕਿਰਪਾ ਵਾਹਿਗੁਰੂ ਦੀ, ਤੁਸੀਂ ਸੁਣਾਓ?
ਸਭ ਠੀਕ ਠਾਕ ਆ।
ਚਲੋ ਵਧੀਆ ਚਾਹੀਦਾ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਆਪਣਾ ਸਰਬਜੀਤ ਸਿੰਘ, ਪਿੰਡ ਆਪਣਾ ਰਾਮਦਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਡੇਰਾ ਬਾਬਾ ਨਾਨਕ ਗੁਰਦਾਸਪੁਰ ਚ ਪੈਂਦਾ, ਉਹ ਮੇਰੇ ਤੋਂ 7-8 ਕਿਲੋਮੀਟਰ ਆ। ਮੇਰੇ ਲਾਗੇ ਆ ਸ਼ਹਿਰ ਰਮਦਾਸ, ਪੈਂਦਾ ਅੰਮ੍ਰਿਤਸਰ ਚ ਪਰ ਹੈਗਾ 4 ਕਿਲੋਮੀਟਰ ਆ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
9815577510।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ, ਹਨਾ?
ਹਰਪ੍ਰੀਤ ਜੀ, ਦੂਜਾ ਸੂਆ ਗਾਂ ਸੂਈ ਆ।
ਠੀਕ ਆ।
15 ਹੋ ਜੇ 16 ਹੋ ਜੇ, ਕੰਡੇ ਵਾਲਾ ਦੁੱਧ ਰੈਡੀ ਆ, ਤਿਆਰ, ਜਿਹੜਾ ਵਾ ਚੋ ਕੇ ਦੇਣਾ ਦੋਵੇਂ ਟਾਈਮ।
ਤਿਆਰ ਮੌਕੇ ਤੇ। ਅੱਛਾ।
ਮਗਰ ਇਹਦੇ ਵੱਛੀ ਆ।
ਠੀਕ ਆ। ਕਿਹੜੀ ਆ, ਕਾਲੀ ਵੱਛੀ ਜੀ?
ਠੀਕ ਆ ਆ ਤੇ ਕ੍ਰੋਸ ਬਰੀਡ ਦੇ ਵਿੱਚ ਆਉਂਦੀ ਆ।
ਠੀਕ ਆ। ਹਾਂਜੀ।
ਤੇ ਦੁੱਧ ਵੀ ਇਹਦਾ ਚੰਗਾ ਜਾਨ ਵਾਲਾ ਹੋਊਗਾ, ਇੱਕ ਹਿਸਾਬ ਦੀ ਮੱਝ ਹੀ ਆ ਹਰਪ੍ਰੀਤ।
ਤੇ ਇਸ ਥਣ ਦੇ ਕਰੀ ਆਪਾਂ ਦੇਖ ਸਕਦੇ ਹਾਂ ਲਾਗੇ ਤਾਂ।
ਥਣ ਤਾਂ ਹਰਪ੍ਰੀਤ ਜੀ ਇਹੋ ਜਿਹਾ ਲੱਗਾ ਨਾ ਨੋਕ ਵਾਲਾ।
ਤੇ ਦੁੱਧ ਕਿੰਨਾ ਕਰੀ ਜਾਊਗੀ ਇਹ?
ਇਹਨੂੰ 20 ਲੀਟਰ ਕੀ ਆਂਦਾ ਹਰਪ੍ਰੀਤ ਜੀ।
ਠੀਕ ਹੈ ਜੀ।
ਆਹ ਵੱਛੀ ਜੋ ਇਹਦੀ ਬੜੀ ਰੀਝ ਨਾਲ ਬੰਦੇ ਵੱਛੀ ਪਾਲਣ ਡੇ ਸੀ, ਤੇ ਮੁੜ ਕੇ ਫਿਰ ਤੁਹਾਨੂੰ ਪਤਾ ਹੀ ਘਰਾਂ ਦੀਆਂ ਜੀ ਮਜਬੂਰੀਆਂ।
ਕਾਲੀ ਵੱਛੀ ਖਲੋ। ਠੀਕ ਆ। ਹੁਣ 15-16 ਲੀਟਰ ਜਿਹੜਾ ਤਿਆਰ ਆ ਤੇ 20 ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਕਰ ਸਕਦੀ ਹੈ।
ਕੰਡੇ ਵਾਲਾ
ਲੈ ਜਾਓ ਵੀਰ ਜੀ।
ਹਰਪ੍ਰੀਤ ਜੀ, ਥਣ ਬੜਾ ਸਵਾਦੀ ਤੇ ਚਵਾ ਇਦਾਂ ਦਾ ਲੱਗਾ ਤੇ ਜਿਵੇਂ ਮੋਟਰ ਹੀ ਆ।
ਠੀਕ ਹੈ।
ਹਾਂਜੀ। ਵੱਛੀ ਵੀ ਬੜੀ ਬਲਾਕੀ ਆ ਤੇ
ਮਗਰ ਵੱਛੀ ਵੀ ਚੰਗੀ ਹੈ ਚਲੋ।
ਚੰਗਾ ਦੁੱਧ ਦੱਧ ਛੱਡਿਆ ਸੀ ਇਹਨਾਂ ਨੇ ਤੇ ਵਧੀਆ ਆ। ਦਿਨ 10 ਹੋ ਗਏ ਸੂਈ।
ਤੇ ਮੁੱਲ ਫਿਰ ਜਾਇਜ਼ ਜਿਹਾ ਇਹਦਾ।
ਹਰਪ੍ਰੀਤ, ਜੇ ਕੋਈ ਸੇਵਾ ਵਾਲਾ ਵੀਰ ਲੈ ਗਿਆ ਨਾ, ਤਕਰੀਬਨ ਸਾਡੇ ਏਰੀਏ ਦੇ ਅਰਕਾ ਡੰਗਰ ਕਿਉਂ ਲਿੱਸੇ ਆ, ਤੁਹਾਨੂੰ ਪਤਾ ਸੀ ਹੜ੍ਹ ਕਰਕੇ ਸੁੱਕਾ ਪੱਠਾ ਜਿਹੜਾ ਨਾ, ਪੱਠਾ ਪੁੱਠਾ ਲੋਕਾਂ ਦਾ ਮਾਰਿਆ ਗਿਆ, ਡੰਗਰ ਇੱਕ ਵਾਰੀ ਟੁੱਟ ਜੇ ਫਿਰ ਜੁੜਦਾ ਨਹੀਂ।
ਹਾਂਜੀ। ਹਾਂਜੀ। ਹਾਂਜੀ, ਉਦੋਂ ਐਰਕੇ ਥੋੜਾ ਇੱਧਰ। ਹਾਂਜੀ ਹਾਂਜੀ।
ਚੰਗੀ ਸਾਂਭ ਵੱਛੀ ਦੀ ਹੋਊਗੀ ਤੇ 20 ਲੀਟਰ ਨੂੰ ਕੁਛ ਨਹੀਂ ਆਉਂਦਾ।
ਪੂਰਾ ਇੱਕ ਸੂਆ ਲੱਗਣਾ ਇਹਨਾਂ ਨੂੰ ਸੈੱਟ ਹੋਣ ਦੇ, ਅਗਲੇ ਸਾਲ ਤੱਕ ਪੂਰਾ ਇੱਕ ਵਾਰੀ ਫੇਰ ਕਵਰ ਹੋਣਾ ਕੰਮ।
ਹਾਂਜੀ, 20 ਲੀਟਰ ਹੀ ਦੁੱਧ ਚਵਾ ਜੂਗੀ ਵੱਛੀ।
ਠੀਕ ਆ।
ਥਣ ਵੀ ਇਦਾਂ ਦਾ, ਚਵਾ ਵੀ ਮੋਟਰ ਵਰਗਾ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਜਿੰਨਾ ਮਰਜ਼ੀ ਮੰਗ ਲਈਏ 20 ਲੀਟਰ ਵਾਲੀ ਦਾ, ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗੇ।
ਹਾਂਜੀ। ਜਾਇਜ਼ ਹੀ ਕਰੀਏ ਕਿ।
ਹਰਪ੍ਰੀਤ ਜੀ, 60,000 ਦੀ ਗਾਂ 20 ਲੀਟਰ ਵਾਲੀ ਦੇ ਦਾਂਗਾ।
60,000 ਦੀ।
60,000 ਦੀ ਦੇ ਦਾਂਗਾ।
ਠੀਕ ਹੈ।
ਹਾਂਜੀ।
ਕੀ ਹੈਗੀ ਕੋਈ ਗੁੰਜਾਇਸ਼ ਹੋਰ?
ਛੱਡ ਦਾਂਗਾ ਵਿੱਚੋਂ 2000 ਹੋਰ ਘੱਟ ਕਰ ਦਾਂਗੇ, ਦੋ ਘੱਟ 60 ਦੀ ਦੇ ਦਾਂਗੇ।
ਕਿੰਨੇ ਦੀ? 60 ਦੀ ਨਾ ਦਈਏ, 55 ਦੀ ਦਈਏ।
ਹਾਂਜੀ। ਹਰਪ੍ਰੀਤ, 20 ਲੀਟਰ ਵੱਛੀ ਨੇ ਦੁੱਧ ਭਰ ਜਾਣਾ ਤੇ ਹੁਣ ਇਹਦੇ ਥੱਲੇ ਜਿੰਨਾ ਹੈਗਾ ਮੈਂ ਤਾਂ ਉਹਨਾਂ ਦੱਸਣਾ ਹਨਾ।
ਹਾਂਜੀ ਹਾਂਜੀ
ਚੰਗੀ ਕੋਈ ਸੇਵਾ ਕਰੂ ਤੇ 20 ਕੋਲ। ਵੱਡੀ ਗਾਂ ਇਹ, ਛੋਟੀ ਥੋੜਾ ਆ, ਵੱਡੇ ਢਾਂਚੇ ਦੀ ਆ।
ਹਾਂਜੀ ਹਾਂਜੀ।
ਹਾਂ ਨਾ ਦੇ ਦਾਂਗੇ ਫਿਰ, ਦੇ ਦਾਂਗਾ 55,000 ਦੇ ਹਰਪ੍ਰੀਤ।
55 ਦੀ।
ਹਾਂਜੀ,
ਇਹ ਚੋਂ ਵੀ ਛੋਟ ਕਰ ਦਈਏ।
ਕਰ ਦਾਂਗੇ ਹਰਪ੍ਰੀਤ ਜੀ, ਤੁਹਾਨੂੰ ਨਾ ਨਹੀਂ ਕਰਨੀ, ਜਿੰਨੀ ਤੁਸੀਂ ਆਖੋਗੇ ਕਰ ਦਾਂਗੇ।
ਕਿੰਨੇ ਕਰ ਦਈਏ? 2000 ਕਰ ਦਈਏ।
ਕਰ ਦੂ, ਤਿੰਨ ਹੀ ਛੱਡ ਦਾਂਗੇ, 52,000 ਦੀ ਦੇ ਦਾਂਗਾ ਹਰਪ੍ਰੀਤ, ਕਿਸੇ ਨਹੀਂ ਦੇਣੀ।
ਅੱਛਾ, ਤਿੰਨ ਹੀ ਛੱਡ ਦਈਏ। ਅੱਛਾ ਅੱਛਾ।
ਠੀਕ ਆ, ਕਿਉਂਕਿ ਚੰਗਾ ਡੰਗਰ ਜਦੋਂ ਲੈਣ ਜਾਈਏ ਨਾ, ਪੈਸੇ ਖਰਚਣੇ ਪੈਂਦੇ ਆ। ਮੈਂ ਖਰਚ ਕੇ ਆਇਆ।
ਹਾਂਜੀ ਹਾਂਜੀ। ਠੀਕ ਹੈ,
ਠੀਕ ਆ, ਤੇ ਅਗਲੇ 15-16 ਲੀਟਰ ਮੌਕੇ ਤੇ ਦੁੱਧ ਆ, ਕਿਹੜਾ 52,000 ਦੀ ਦਊਗੀ? ਮਾਰਕੀਟ 'ਚ ਸਾਰਿਆਂ ਨੂੰ ਪਤਾ ਕੀ ਚੱਲਣ ਡਿਆ।
ਠੀਕ ਹੈ ਜੀ, ਠੀਕ ਹੈ।
52,000 ਦੀ ਵੱਛੀ ਦੇ ਦਾਂਗਾ, ਹਾਂ ਨਾ।
ਤੇ ਹੁਣ ਇੱਕ ਆਹ ਆ ਗਈ ਜੇ, ਇੱਕ ਹੋਰ ਜਰਸੀ ਕ੍ਰੋਸ ਚ ਵੈੜ ਆ ਗਈ ਹੈ। ਕੱਦ ਵੀ ਇਹਦਾ ਉਸ ਹਿਸਾਬ ਨਾਲ ਹੀ ਹੈ, ਰੰਗ ਡੱਬਾ ਇਹਦਾ। ਤੇ ਇਹ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ, ਬੜਾ ਪਿਆਰਾ ਵਾ।
ਹਰਪ੍ਰੀਤ, ਬਹੁਤਾ ਹੀ ਚੰਗਾ ਥਣ ਲੱਗਾ ਆਹ, ਬੱਚਾ ਇਹਦਾ ਵੀ ਚਲਾ।
ਹਾਂਜੀ। ਅੱਛਾ ਜੀ, ਤਾਜ਼ਾ ਹੀ ਹੈ ਬੱਚਾ, ਬਹੁਤੇ ਦਿਨਾਂ ਦਾ ਨਹੀਂ ਹੈ।
ਹਾਂਜੀ।
ਕੋਈ ਵੀਰ ਆਪਣੀ ਸਮਝ ਨਾਲ ਲਾ ਲੇ ਵੀ ਕਿੰਨੇ ਕੁ ਦਿਨਾਂ ਦਾ ਹੈ। ਤੇ ਇਹਦੇ ਕੋਲ ਦੁੱਧ ਹੁਣ ਕਿੰਨਾ ਮੌਕੇ ਤੇ?
ਹਰਪ੍ਰੀਤ, ਜੇ ਮੈਂ ਕੰਡੇ ਤੇ ਚਾੜਾਂ ਤਾਂ 10 ਤੋਂ 11 ਲੀਟਰ ਹੈ, ਆਖਣ ਨੂੰ ਮੈਂ ਭਾਵੇਂ 14 ਹੀ ਆਖੀ ਜਾਵਾਂ, 10 ਤੋਂ 11 ਲੀਟਰ ਕੰਡੇ ਵਾਲਾ ਦੁੱਧ ਹੈ ਥੱਲੇ।
ਹਾਂਜੀ। ਤੇ ਕਿੰਨਾ ਕੁ ਇਹ ਕਰੀ ਜਾਊਗੀ?
ਇਹਨੂੰ 13-14 ਲੀਟਰ, ਇਹਨੂੰ 2-3 ਲੀਟਰ ਹੋਰ ਵੱਧ ਜਾਊਗੀ, ਬਾਕੀ ਸੇਵਾ ਦੇਖਣੀ ਰਹੀ ਹੈ।
ਅੱਛਾ, ਸਾਂਭਣ ਵਾਲੀਆਂ ਵਾ ਗਾਵਾਂ ਇੱਕ ਵਾਰੀ ਥੋੜ੍ਹੀਆਂ ਜਿਹੀਆਂ ਨਾ ਅਜੇ ਸਾਂਭ ਕਰਨ ਵਾਲੀਆਂ ਗਾਵਾਂ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ।
13-14 ਲੀਟਰ ਦੇ ਦੁੱਧ ਬੜੇ ਅਰਮਾਨ ਨਾਲ ਭਰ ਦੂਗੀ, ਚੰਗੀ ਸੇਵਾ ਕਰੂਗੀ।
ਬਾਕੀ ਸਾਰੇ ਵੀਰਾਂ ਨੂੰ ਪਤਾ ਹੀ ਹੈ ਵੀ ਯਾਰ ਕਿੱਧਰਲੇ ਏਰੀਏ ਦੇ ਡੰਗਰ ਥੋੜ੍ਹੇ ਜਿਹੇ ਲਿੱਸੇ ਰਹਿ ਗਏ ਆ।
ਹਰਪ੍ਰੀਤ ਦੇ ਦੁੱਧ ਨਹੀਂ ਇਹਨਾਂ ਨੇ ਘੱਟ ਦੇਣਾ।
ਹਾਂਜੀ, ਦੁੱਧ ਤੇ ਫਿਰ ਜਦੋਂ ਸਾਂਭ ਹੋਈ ਇੱਕ ਵਾਰੀ ਦੁੱਧ ਤੇ ਆ ਜਾਣੀਆਂ ਵਾ ਫਿਰ। ਅੱਜ ਲੈ ਆਓ ਜੀ।
ਹਰਪ੍ਰੀਤ, ਚਵਾ ਮੋਟਰ ਵਰਗਾ, ਐਡੇ ਘੈਂਟ ਚਵਾ ਦੀਆਂ ਵੱਛੀਆਂ ਹੱਦੋਂ ਹੀ ਪਰੇ। ਤੇਰੇ ਬੱਚਾ
ਮਗਰ ਉਸ ਤਰ੍ਹਾਂ ਕੀ ਹੈ ਇਹਦੇ?
ਬੱਚਾ ਜੋ
ਮਗਰ ਇਹਦੇ ਵੱਛਾ ਆ ਤਾਂ। ਬਾਕੀ ਥੱਲੇ ਇਹ ਵੀ ਚੰਗੀ ਆ।
ਹਰਪ੍ਰੀਤ, ਵੱਛੀ ਨੂੰ ਦੁੱਧ ਕੀ ਆਂਦਾ ਆ?
ਆ ਥਣ ਤੇ ਦੇਖ ਸਕਦੇ ਦੂਸਰੇ ਪਾਸਿਓਂ।
12-13 ਲੀਟਰ ਦੁੱਧ ਇਹਨੂੰ ਕੀ ਆਂਦਾ, 10-11 ਲੀਟਰ ਦਾ ਹੈਗਾ। ਥਣ ਬੜਾ ਘੈਂਟ ਲੱਗਾ ਆ।
ਤੇ ਉਸ ਤਰ੍ਹਾਂ ਥਣ ਓਕੇ ਆ ਸਾਰੇ।
ਚਵਾ ਹਾਂ ਸਾਰਾ ਕੁਝ ਹੀ ਓਕੇ, ਗਰੰਟੀ ਹੋਊਗੀ ਜੀ ਦੀ।
ਤੇ ਮੁੱਲ ਫਿਰ ਇਹਦਾ ਵੀ ਜਾਇਜ਼ ਜਿਹਾ ਹੀ।
ਹਰਪ੍ਰੀਤ, ਜਿੱਦਾਂ ਦਾ ਮੈਂ ਮੁੱਲ ਕਰ ਦੇਣਾ ਨਾ, ਧਰਮ ਦੀ ਗੱਲ ਆ, ਵੀਡੀਓ ਮੈਂ ਵੀ ਰੋਜ਼ ਵੇਖਣਾ, ਕਿਸੇ ਨੇ ਨਹੀਂ ਕੋਈ ਰਿਆਇਤ, ਕਿਉਂਕਿ ਹਰੇਕ ਬੰਦੇ ਨੇ ਬਿਜ਼ਨਸ ਹੈ ਸਾਡਾ, ਰੋਟੀ ਕਮਾਉਣੀ ਆ, ਪਰ ਵਾਹਿਗੁਰੂ ਦਾ ਹੁਕਮ ਹੁੰਦਾ ਆ ਤਾਂ ਕਮਾਈ ਥੋੜੀ ਕਰਨੀ ਆ, ਨੇਕ ਕਰਨੀ ਆ।
ਹਾਂਜੀ ਹਾਂਜੀ ਹਾਂਜੀ। ਅੱਛਾ, ਠੀਕ ਆ।
2000 ਰੁਪਈਆ ਮੈਨੂੰ ਲੱਭ ਜੇ, ਮੈਨੂੰ 1500 ਲੱਭ ਜੇ, ਮੈਨੂੰ 1000 ਵੀ ਲੱਭ ਜੇ, ਮੈਂ ਤਾਂ ਵੀ ਗਾਂ ਦੇ ਦੇਣਾ।
ਅੱਛਾ।
ਨਹੀਂ ਤੇ 2-2 3 ਹਜ਼ਾਰ ਦਲਾਲੀ ਲੈ ਲੈਂਦੇ ਦਲਾਲ, ਪਰ ਮੈਂ ਪੱਲਿਓਂ ਪੈਸੇ ਖਰਚ ਕੇ 1000 1500 ਨਾਲ ਗਾਂ ਦੇ ਦੇਣਾ।
ਹਾਂਜੀ ਹਾਂਜੀ। ਅੱਛਾ, ਕਿੰਨੇ ਦੀ ਫਿਰ ਦੇ ਦਈਏ?
ਹਾਂਜੀ ਹਰਪ੍ਰੀਤ, ਜਿੰਨੇ ਦੀ ਤੂੰ ਆਖੇਂਗਾ ਦੇ ਦਾਂਗਾ। 10 11 ਲੀਟਰ ਦੁੱਧ, 14 ਲੀਟਰ ਹੀ ਵੱਛੀ ਚਵਾ ਜੂ।
ਕਿੰਨੇ ਦੀ ਫਿਰ ਜੈਸ ਨੋ ਕਰਨੀ ਆ?
ਜੈਸ ਨੂੰ 40,000 ਦੀ ਦੇ ਦਾਂਗਾ ਹਰਪ੍ਰੀਤ।
ਅੱਛਾ, 40,000 ਦੀ।
ਹਾਂਜੀ, ਉੜਦੀਆਂ ਵਾਲੇ ਮੁੱਲ ਕੀਤੇ, ਉੜਦੀਆਂ ਵਾਲੇ।
ਠੀਕ ਹੈ। ਅੱਛਾ,
ਪਹਿਲੇ ਫੋਨ ਤੇ ਜਾਣਗੀਆਂ ਵੱਛੀਆਂ।
ਇਹ ਚੋਂ ਵੀ ਛੋਟ ਕਰਾ ਲਈਏ ਕੋ?
ਕਰ ਦਾਂਗਾ ਹਰਪ੍ਰੀਤ, ਤੈਨੂੰ ਨਾ ਨਹੀਂ ਕਰਨੀ ਕੋਈ।
ਕਰ ਦੋ ਛੋਟ।
ਹਰਪ੍ਰੀਤ, ਜਿੰਨਾ ਤੇਰਾ ਜੀ ਕਰਦਾ ਨਾ, ਵੇਖ ਕੋਈ ਹੁੰਦੀਆਂ ਗੱਲਾਂ, ਤੇਰਾ ਦਿਲੋਂ ਮਾਣ ਸਤਿਕਾਰ ਆ।
ਅੱਛਾ ਅੱਛਾ, ਠੀਕ ਆ।
ਜੇ ਮਾੜੀ ਜੀ ਭੀੜ ਪਈ ਸੀ ਨਾ ਐਰਕਾਂ, ਤਾਂ ਰੱਜ ਕੇ ਸਾਥ ਦਿੱਤਾ ਆ, ਤੇ ਜੇ ਤੇਰੀ ਵੀ ਮੋੜੀਏ ਤੇ ਮਾੜੀ ਗੱਲ ਆ।
ਹਾਂਜੀ ਹਾਂਜੀ।
ਜਿੰਨੇ ਦੀ ਜੀ ਕਰਦਾ ਦੇ ਦਾਂਗੇ।
ਉਹ ਤਾਂ ਚਲੋ ਵੀਰਾਂ ਭਰਾਵਾਂ ਦੇ ਸਾਥ ਨਾਲ ਹੀ ਆ ਚਲੋ ਸਾਰਾ ਹਨਾ।
ਆ
ਚਲੋ 2 ਨਹੀਂ 3 ਨਹੀਂ 4000 ਹੀ ਛੋਟ ਕਰ ਦਈਏ ਇਹਦੀ।
ਹਰਪ੍ਰੀਤ, ਚਾਰ ਹੀ ਕਰ ਦਾਂਗਾ, 36,000 ਦੀ ਦੇ ਦਾਂਗਾ।
ਅੱਛਾ, 36,000।
ਨਾ ਕਿਸੇ ਨੇ ਮਾਰਕੀਟ 'ਚ ਦੇਣੀ, ਨਾ ਕਿਸੇ ਨੇ ਲਿਆਉਣੀ, ਇਹ ਮਿਲੂ ਤੇ ਰਾਮਦ ਵਾਲੀ ਮਿਲਣੀ।
ਅੱਛਾ, ਠੀਕ ਹੈ,
36,000 ਦੀ ਦੇ ਦੂੰ, 13-14 ਲੀਟਰ ਵਾਲੀ।
ਠੀਕ ਹੈ ਜੀ।
ਹਾਂ ਨਾ ਹੁਣ ਛੋੜ ਨਾ ਕੋਈ ਕਰਾਵੇ।
ਤੇ ਹੁਣ ਆ ਜਿਹੜੀ ਆ ਗਈ ਵੀ ਜਰਸੀ ਕ੍ਰੋਸ ਚ ਆ ਗਈ ਆ, ਇਹ ਵੀ ਥੱਲਿਆਂ ਬੜੀ ਬਣੀ ਆ।
ਹਰਪ੍ਰੀਤ, ਜਰਸੀ ਆ ਗਈ ਯਾਰ, ਕਿਤੇ ਆਰਡਰ ਲੱਗਾ ਵੱਛੀ ਨੂੰ, ਗਾਂ ਦੀਆਂ ਗੱਲਾਂ।
ਆਹ ਦੇਖ ਸਕਦੇ, ਥਣ ਵੀ ਦੇਖ ਸਕਦੇ, ਓਨੀ ਗਾਂ ਤੇ ਓਨੀ ਪਛਾਣ ਜਿਹੜੀ।
20 ਲੀਟਰ ਦੁੱਧ ਵੱਛੀ ਚਵਾ ਦੂ, 20 ਲੀਟਰ।
ਇਹ ਵੀ ਜਿਹੜਾ 20 ਲੀਟਰ ਦੇ ਲਾਗੇ ਜਿਹੜਾ ਕਹਿੰਦੇ ਵੀ ਚਵਾਈ ਜਾਊਗੀ। ਆਹ ਬੱਚਾ ਇਹਦਾ ਵੀ ਤਾਜ਼ਾ ਹੀ।
ਹਰਪ੍ਰੀਤ, ਕਮਾਲ ਵੱਛੀ ਲੱਗੀ ਆ, ਕਮਾਲ। ਇਹਨੂੰ ਜਿਹੋ ਜਿਹਾ ਆਰਡਰ ਦਿੱਤਾ ਨਾ, ਇਹਨੂੰ 20 ਲੀਟਰ ਦੁੱਧ ਕੀ ਜਾਂਦਾ, ਗਾਡਰ ਵਾਂਗੂ ਸਿੱਧੀ ਆ ਵੈੜ।
ਹਾਂਜੀ ਹਾਂਜੀ, ਲੈ ਜਾਓ,
ਹਾਂਜੀ, ਥਣ ਬੜਾ ਵਧੀਆ, ਚਵਾ ਬੜਾ ਵਧੀਆ, ਓਨੀ ਗਾਂ ਨੂੰ ਤੇ ਓਨੀ ਪਛਾਣ ਨੂੰ ਆ ਵੱਛੀ, ਨਖਰਾ ਹੀ ਆ।
ਆ ਜਾਓ ਲੈ। ਬਾਕੀ ਇਹ ਹਵਾਨੇ ਦੇ ਨਾੜਾਂ ਵੀ ਆਪਾਂ ਬਰੀਕ ਬਰੀਕ ਦੇਖ ਸਕਦੇ, ਚੰਗੀਆਂ। ਤੇ ਇਹ ਉਸ ਤਰ੍ਹਾਂ ਸੂਈ ਨੂੰ ਕਿੰਨੇ ਦਿਨ ਹੋਏ ਵੀਰ ਜੀ?
ਮੈਂ ਹਰਪ੍ਰੀਤ ਜੀ, ਇਹਨੂੰ ਪ੍ਰੋਪਰ ਤੀਜਾ ਦੇਣਾ ਜੇ ਦੁੱਧ ਇਹਦਾ ਬੋਲਾ ਬਣਦਾ। ਕੋਈ ਵੀਰ ਮੇਰੇ ਕੋ ਆ ਜੇ, ਇਹਨੂੰ ਬੋਲਾ ਬਣਾ ਕੇ ਪਿਆ ਕੇ ਦਵਾਂਗਾ।
ਤੇ ਹਾਂਜੀ, ਤਾਜ਼ਾ ਹੀ ਹੈ ਬੱਚੇ।
ਉਹ ਵੱਛਾ ਜੋ ਬੜਾ ਜਿਹਾ ਵੱਛਾ ਗਾਂ ਨੇ ਪਲਿਆ ਦੇਤਾ, ਇਹ ਡਾਕਟਰਾਂ ਦੀ ਗਲਤੀ, ਏਡੇ ਏਡੇ ਟੀਕੇ ਲਾਉਣੇ ਸੀ। ਆ ਵੇਖੋ
ਹਾਂਜੀ, ਬੱਚਾ ਜਿਹੜਾ,
ਗਾਂ ਸਿਰਫ ਲੱਪਾ ਇਸ ਚੱਕਰ 'ਚ ਆ, ਲੱਪੇ 'ਚ
ਹਾਂਜੀ, ਬੱਚਾ ਜਿਹੜਾ ਕਾਫੀ ਪਲਿਆ ਦੇਤਾ ਤੇ ਸਾਂਭ ਗਾਂ ਦੀ ਘੱਟ ਹੋਈ ਆ।
ਇਹ ਆ, ਸਿਰਫ ਲੱਪੇ 'ਚ ਆ ਗਾਂ, ਪਰ ਗਾਂ ਬੜੀ ਗਾਂ, ਜਿੱਦਾਂ ਮਰਜ਼ੀ।
ਹਾਂਜੀ,
ਹਰਪ੍ਰੀਤ ਵੇਖੋ ਆਰਡਰ ਲੱਗਾ ਵੱਛੀ ਨੂੰ, ਹੈ ਕਿ ਨਹੀਂ ਖਰਬੂਜੇ ਦੀਆਂ ਫਾੜੀਆਂ ਵਰਗਾ।
ਤੇ ਇਹਦਾ ਫਿਰ ਮੁੱਲ?
ਜਿੰਨੇ ਦੀ ਆਖੇਗਾ ਹਰਪ੍ਰੀਤ, ਜਿੰਨੇ ਦੀ ਰੋਜ਼ ਡੰਗਰ ਵੇਚੀਦੇ ਆ।
ਜੇ ਅੱਜ ਹੀ ਕਰੀਏ ਇਹਦੇ ਵੀ।
ਆ ਤੇਰਾ ਮਾਣ ਆ ਦਿਲੋਂ, ਜਿੰਨੇ ਦੀ ਆਖੇਗਾ।
ਕਿੰਨੇ ਦੀ?
ਇੱਕੋ ਹੀ ਗੱਲ ਕਰਨੀ ਆ।
ਇੱਕੋ ਗੱਲ।
65,000 ਦੀ ਵੱਛੀ ਦੇ ਦਾਂਗਾ, 65,000।
65 ਦੀ ਨਹੀਂ, 60 ਦੀ।
ਹਾਂਜੀ। ਹਰਪ੍ਰੀਤ ਦੇ ਦਾਂਗਾ, ਤੈਨੂੰ ਨਾ ਨਹੀਂ ਕਰਨੀ।
60 ਚੋਂ ਵੀ 2000 ਛੋਟ ਕਰ ਦਈਏ, 58 ਦੀ ਜਾਣ ਦੀ।
ਹਰਪ੍ਰੀਤ ਦੇ ਦਾਂਗਾ, ਜਾਂ 58,000 ਦੀ ਦੇ ਦਾਂਗਾ, ਤੂੰ ਖੁਸ਼ ਹੋ ਜਾ।
ਠੀਕ ਆ, ਠੀਕ ਆ।
ਆ ਦੋ ਘੱਟ 60 ਦੀ ਵੱਛੀ ਨਾ ਮਾਰਕੀਟ 'ਚ ਦੇਣੀ, ਨਾ ਕਿਤੇ ਆਉਣੀ।
ਬਾਕੀ ਅੱਛਾ, ਠੀਕ ਆ।
ਇਹੋ ਜੀ ਵੱਛੀ ਦੋ ਘੱਟ 60 ਦੀ ਦੇ ਦਾਂਗਾ, ਠੀਕ ਆ।
ਬਾਕੀ ਕੋ ਤਸੱਲੀ ਕਰਕੇ ਤੇ ਵੇਚ ਚਾ ਕੇ ਚੋ ਚਵਾ ਕੇ ਖੜੇ ਹਨਾ।
ਮੈਂ ਕਿਹਾ ਮੇਰੇ ਘਰ ਤਿੰਨੇ ਡੰਗਰ ਸੂਏ ਆ, ਦੋ ਦੋ ਤਿੰਨ ਤਿੰਨ ਡੰਗ ਤੁਸੀਂ ਚਵਾਈ ਕਰਕੇ ਖੜ ਸਕਦੇ ਜੋ, ਠੀਕ ਆ।
ਠੀਕ ਹੈ ਜੀ, ਠੀਕ ਹੈ ਜੀ।
ਮੇਰੇ ਘਰੋਂ ਆਣ ਕੇ ਤਸੱਲੀ ਕਰੋ।